ਆਦਿ ਕਾਲ ਤੋਂ ਹੀ ਜਦੋਂ ਦਾ ਇਹ ਰਾਜ ਪ੍ਰਬੰਧ ਬਣਿਆ, ਉਦੋਂ ਦਾ ਜਿਹੜਾ ਰਾਜਾ ਗਾ ਉਹ ਕਾਨੂੰਨ ਛਾਪਦਾ, ਉਹ ਕਾਨੂੰਨ ਛਾਪ ਕੇ ਲੋਕਾਂ ਦੀ ਜਿਹੜੀ ਜ਼ਿੰਦਗੀ ਆ ਉਹ ਪ੍ਰਭਾਵਿਤ ਹੁੰਦੀ ਆ। ਅਤੇ ਜੇ ਤਾਂ ਉਹ ਕਾਨੂੰਨ ਮਾੜੇ ਛਾਪਦਾ ਤਾਂ ਲੋਕਾਂ ਦੀ ਜ਼ਿੰਦਗੀ ਹੈ ਜਿਹੜੀ ਉਹ ਵਧੀਆ ਨਹੀਂ ਹੁੰਦੀ, ਜੇ ਉਹ ਕਾਨੂੰਨ ਵਧੀਆ ਛਾਪਦਾ ਤਾਂ ਲੋਕਾਂ ਦੀ ਜ਼ਿੰਦਗੀ ਵਧੀਆ ਹੋ ਜਾਂਦੀ ਆ। ਤਾਂ ਜਿਵੇਂ ਬਾਹੂਬਲੀ ਫਿਲਮ 'ਚ ਤਾਂ ਦੇਖਿਆ ਹੋਣਾ, ਉਹ ਆਪਣੀ ਦੇਵ ਸੈਨਾ ਨਹੀਂ, ਬਾਹੂਬਲੀ ਦੀ ਮੰਮੀ ਕਹਿੰਦੀ ਹੁੰਦੀ ਆ ਵੀ ਮੇਰਾ ਵਚਨ ਹੀ ਹੈ ਸ਼ਾਸਨ, ਉਹ ਕਹਿੰਦੀ ਨਹੀਂ ਹੁੰਦੀ। ਪਹਿਲਾਂ ਕੀ ਸੀ, ਰਾਜੇ ਮਹਾਰਾਜੇ ਜੋ ਕਹਿ ਦੇਣ ਉਹ ਸ਼ਾਸਨ ਹੁੰਦਾ ਸੀ, ਮਤਲਬ ਵੀ ਇਹ ਮੰਨਣਾ ਹੀ ਪੈਣਾ ਹੁਣ ਤੁਹਾਨੂੰ, ਇਹ ਜਿਹੜਾ ਨਹੀਂ ਮੰਨੂਗਾ ਉਹਨੂੰ ਦੰਡ ਮਿਲੂਗਾ। ਉਸ ਤੋਂ ਬਾਅਦ ਉਹਨੂੰ ਲਿਖਤੀ ਰੂਪ 'ਚ ਸ਼ੁਰੂ ਕਰਤਾ ਉਹਨਾਂ ਨੇ, ਗਜਟ 'ਚ ਛਾਪਣਾ ਸ਼ੁਰੂ ਕਰਤਾ ਅਤੇ ਉਹ ਜੋ ਵੀ ਛਾਪਦੇ ਨੇ ਉਹ ਕਾਨੂੰਨ ਹੋ ਜਾਂਦਾ। ਹੁਣ ਉਹ ਕਾਨੂੰਨ ਨਾਲ ਲੋਕਾਂ ਦਾ ਜੀਵਨ ਆ ਜਿਹੜਾ ਉਹ ਵਧੀਆ ਬਣਦਾ ਜਾਂ ਘਟੀਆ ਬਣਦਾ, ਇਹ ਫਿਰ ਲੋਕ ਦੇਖਦੇ ਆ, ਹੈ ਨਾ। ਜੇ ਉਸ ਤੋਂ ਬਾਅਦ ਲੋਕਾਂ ਦਾ ਜੀਵਨ ਜੇ ਵਧੀਆ ਨਹੀਂ ਬਣ ਰਿਹਾ, ਘਟੀਆ ਬਣ ਰਿਹਾ ਲੋਕਾਂ ਦਾ ਜੀਵਨ, ਮਤਲਬ ਕਿ ਗਰੀਬੀ ਵੱਧ ਰਹੀ ਹੈ, ਬੇਰੁਜ਼ਗਾਰੀ ਵੱਧ ਰਹੀ ਹੈ, ਜਾਂ ਲੋਕਾਂ ਨਾਲ ਧੱਕਾ ਹੋ ਰਿਹਾ, ਸ਼ਾਸਨ ਲੋਕਾਂ ਨਾਲ ਧੱਕਾ ਕਰ ਰਿਹਾ, ਤਾਂ ਫਿਰ ਲੋਕ ਸੋਚਦੇ ਸੀ ਵੀ ਰਾਜੇ ਨੂੰ ਬਦਲੀਏ, ਤਾਂ ਉਹ ਵਿਦਰੋਹ ਕਰਦੇ ਸੀਗੇ ਅਤੇ ਰਾਜਾ ਕਈ ਵਾਰ ਵਿਦਰੋਹ ਨੂੰ ਦੱਬਦਾ ਵੀ ਸੀ। ਇਸ ਤਰ੍ਹਾਂ ਚੱਲਦਾ ਹੁੰਦਾ ਸੀ ਪਹਿਲਾਂ। ਉਦੋਂ ਕੀ ਸੀ ਵੀ ਰਾਜੇ ਦੇ ਮੁੰਡੇ ਵੀ ਆਪਸ 'ਚ ਲੜਦੇ ਸੀਗੇ ਰਾਜਾ ਬਣਨ ਵਾਸਤੇ, ਪਰ ਉਹ ਰਾਜ ਪਰਿਵਾਰ ਦੇ ਵਿੱਚੋਂ ਕੋਈ ਰਾਜਾ ਬਣਦਾ ਸੀ। ਹੌਲੀ ਹੌਲੀ ਲੋਕਤੰਤਰ ਆਇਆ ਜਦੋਂ, ਹੈ ਨਾ, ਤਾਂ ਫਿਰ ਲੋਕ ਚੁਣ ਕੇ ਨੁਮਾਇੰਦੇ ਭੇਜਣ ਲੱਗ ਗਏ ਸੰਸਦ ਦੇ ਵਿੱਚ ਜਿਹੜਾ ਰਾਜ ਪ੍ਰਬੰਧ ਚਲਾਉਣ ਵਾਸਤੇ। ਉਹ ਫਿਰ ਆਪਦਾ ਚੁਣ ਕੇ ਅੱਗੇ ਇੱਕ ਰਾਜਾ ਜਾਂ ਮੁੱਖ ਮੰਤਰੀ ਜਾਂ ਪ੍ਰਧਾਨ ਮੰਤਰੀ ਜਾਂ ਰਾਸ਼ਟਰਪਤੀ ਉਹ ਚੁਣਦੇ ਆ, ਫਿਰ ਉਹ ਕਾਨੂੰਨ ਛਾਪਦਾ। ਪਰ ਇਹਦੇ 'ਚ ਸਮੱਸਿਆ ਇਹ ਆ ਗਈ ਵੀ ਉਹ 5 ਸਾਲ ਵਾਸਤੇ ਆਪਾਂ ਚੁਣ ਲੈਂਦੇ ਹਾਂ, ਉਸ ਤੋਂ ਬਾਅਦ ਉਹ ਪਤਾ ਨਹੀਂ ਵੀ ਆਪਣੀ ਮਰਜ਼ੀ ਦਾ ਕਾਨੂੰਨ ਛਾਪਣਗੇ, ਲੋਕਾਂ ਦੇ ਪੱਖ ਦਾ ਕਾਨੂੰਨ ਛਾਪਣਗੇ ਜਾਂ ਆਪਦੇ ਪੱਖ ਦਾ ਕਾਨੂੰਨ ਛਾਪਣਗੇ, ਲੋਕਾਂ ਨੂੰ ਲੁੱਟਣਗੇ, ਇਹ ਬਾਅਦ 'ਚ ਪਤਾ ਲੱਗਦਾ। ਅਤੇ ਜਦੋਂ ਫਿਰ ਉਹ ਲੋਕਾਂ ਦੇ ਪੱਖ ਦਾ ਕਾਨੂੰਨ ਨਹੀਂ ਛਾਪਦੇ ਤਾਂ ਲੋਕ ਧਰਨੇ ਲਾਉਂਦੇ ਆ। ਜਿਵੇਂ ਹੁਣ ਵੀ ਡੱਲੇਵਾਲ ਸਾਹਿਬ ਬੈਠੇ ਨੇ ਧਰਨੇ ਦੇ ਉੱਪਰ, ਮਰਨ ਵਰਤ ਦੇ ਉੱਪਰ, 111 ਕਿਸਾਨ ਹੋਰ ਮਰਨ ਵਰਤ 'ਤੇ ਬਹਿ ਗਏ। ਪਰ ਮੈਨੂੰ ਲੱਗਦਾ ਵੀ ਰਾਜ ਸੱਤਾ ਨੂੰ ਕੋਈ ਬਹੁਤਾ ਫਰਕ ਨਹੀਂ ਪੈਂਦਾ ਹੁੰਦਾ, ਉਹ ਵਿਚਲਾ ਰਸਤਾ ਕੱਢ ਲੈਂਦੇ ਨੇ ਉਹਨਾਂ ਕੋਲ, ਕਿਉਂਕਿ ਅੰਤਿਮ ਕਾਨੂੰਨ ਛਾਪਣ ਦੀ ਸ਼ਕਤੀ ਉਹਨਾਂ ਕੋਲ ਹੈ ਨਾ, ਅਤੇ ਉਹ ਕਾਨੂੰਨ ਛਾਪਣ ਦੀ ਸ਼ਕਤੀ ਨੂੰ ਕੋਈ ਚੁਣੌਤੀ ਹਾਲੇ ਤੱਕ ਪੇਸ਼ ਨਹੀਂ ਕਰ ਰਿਹਾ। ਅਤੇ ਰਾਈਟ ਟੂ ਰੀਕਾਲ ਪਾਰਟੀ ਦਾ ਜਦੋਂ ਮੈਨੀਫੈਸਟੋ ਪੜ੍ਹਿਆ ਮੈਂ ਅਤੇ ਵੋਟ ਵਾਪਸੀ ਧਨ ਵਾਪਸੀ ਪੁਸਤਕ ਪੜ੍ਹੀ, ਤਾਂ ਮੈਨੂੰ ਲੱਗਿਆ ਕਿ ਉਹ ਸ਼ਕਤੀ ਨੂੰ ਚੁਣੌਤੀ ਦੇਣੀ ਜ਼ਰੂਰੀ ਆ। ਮਤਲਬ ਲੋਕਾਂ ਦਾ ਜਿਹੜਾ ਜੀਵਨ ਆ ਉਹ ਕਿਸ ਤਰ੍ਹਾਂ ਦਾ ਹੋਊਗਾ, ਤਾਂ ਲੋਕ ਨਿਰਣਾ ਕਰਨ, ਲੋਕ ਕਾਨੂੰਨ ਛਾਪਣ, ਲੋਕਾਂ ਕੋਲੇ ਕਾਨੂੰਨ ਛਾਪਣ ਦੀ ਸ਼ਕਤੀ ਹੋਵੇ, ਲੋਕ ਘੱਟੋ ਘੱਟ ਸੁਝਾਅ ਤਾਂ ਦੇਣ ਆਪਣਾ, ਇੱਕ ਵੈਬਸਾਈਟ ਹੋਵੇ, ਉਹਦੇ ਉੱਪਰ ਲੋਕ ਆਪਣਾ ਸੁਝਾਅ ਦੇਣ ਕਿ ਭਾਈ ਵੀ ਉਹਦੇ ਉੱਪਰ ਕੋਈ ਵੀ ਬੰਦਾ ਆਪਣਾ ਸੁਝਾਅ ਰੱਖ ਸਕੇ ਜਾਂ ਕੋਈ ਕਾਨੂੰਨ ਲਿਖ ਕੇ ਉਹਦੇ ਵਿੱਚ ਰੱਖ ਸਕੇ, ਜਾਂ ਕੋਈ ਪੁਰਾਣਾ ਕਾਨੂੰਨ ਆ ਉਹਦੇ ਵਿੱਚ ਕੋਈ ਸੰਸ਼ੋਧਨ ਕਰਨਾ, ਜਾਂ ਕੋਈ ਉਹਨੂੰ ਲੱਗਿਆ ਵੀ ਕੋਈ ਖਾਮੀ ਆ ਤਾਂ ਉਹ ਖਾਮੀ ਉਹਦੇ ਵਿੱਚ ਉਹ ਬੰਦਾ ਲਿਖ ਸਕੇ ਵੀ ਇਹ ਖਾਮੀ ਦੂਰ ਹੋਣੀ ਚਾਹੀਦੀ ਆ, ਅਤੇ ਬਾਕੀ ਲੋਕ ਉਹਦੇ ਵਿੱਚ ਹਾਂ ਜਾਂ ਨਾ ਲਿਖਣ। ਇੱਕ ਵੈਬਸਾਈਟ ਹੋਵੇ, ਉਹਦੇ ਵਿੱਚ ਲੋਕਾਂ ਨੂੰ ਆਪਣਾ ਮਤ ਰੱਖਣ ਦੀ ਸ਼ਕਤੀ ਹੋਵੇ ਲੋਕਾਂ ਕੋਲ, ਮਤਲਬ ਰੈਫਰੈਂਡਮ ਪਾਵਰ ਹੋਵੇ, ਅਤੇ ਉਹ ਸ਼ਕਤੀ ਹੋਊ ਤਾਂ ਲੋਕ ਤੰਤਰ ਹੋਊਗਾ। ਮਤਲਬ ਜਿਹੜਾ ਰਾਜਨੀਤੀ ਕਹਿੰਦੇ ਨੇ, ਉਹ ਲੋਕ ਨੀਤੀ ਹੋਊ ਅਸਲ 'ਚ ਉਹ। ਅਤੇ ਲੋਕ ਨੀਤੀ ਹੋਣੀ ਚਾਹੀਦੀ ਹੈ। ਰਾਜਨੀਤੀ ਆ ਜਿਹੜੀ ਇਹ ਖਤਰਨਾਕ ਹੈ, ਕਿਉਂਕਿ ਰਾਜਿਆਂ ਕੋਲ ਕਾਨੂੰਨ ਛਾਪਣ ਦਾ ਅਧਿਕਾਰ ਆ, ਸੱਤਾ ਦੇ ਵਿੱਚ ਬੈਠੇ ਲੋਕਾਂ ਕੋਲ ਕਾਨੂੰਨ ਛਾਪਣ ਦਾ ਅਧਿਕਾਰ ਆ। ਜੋ ਲੋਕਾਂ ਕੋਲ ਆ ਜੇ ਤਾਂ ਲੋਕਾਂ ਦੇ ਪੱਖ ਦਾ ਕਾਨੂੰਨ ਛਪੂਗਾ, ਘੱਟੋ ਘੱਟ 51% ਲੋਕਾਂ ਦੀ ਸਹਿਮਤੀ ਹੋਵੇ ਕਾਨੂੰਨ ਛਾਪਣ ਦੇ ਵਿੱਚ। ਇਸ ਕਰਕੇ ਉਹ ਪਾਵਰ ਜ਼ਰੂਰੀ ਹੈ। ਅਤੇ ਮੈਂ ਉਹ ਪੁਸਤਕ ਪੜ੍ਹੀ ਆ, ਤੂੰ ਵੀ ਉਹ ਪੁਸਤਕ ਪੜ੍ਹੀ ਅਤੇ ਉਹ ਪੁਸਤਕ ਜ਼ਰੂਰ ਪੜ੍ਹੀ ਤੂੰ, ਠੀਕ ਆ ਨਾ।